ਹਿੰਦੂ ਸਿੱਖ ਸਭ ਇੱਕ ਆ ਬਾਈ, ਅਸੀਂ ਤਾਂ ਆਪ ਸ਼ੁਕਰ ਕਰਦੇ ਆ ਤੁਸੀਂ ਬਚ ਗਏ। ਬਾਕੀ ਬਾਣੀ ਵਿੱਚ ਲਿਖਿਆ, ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਤੇ ਜਿਹੜੇ ਸਾਡੇ ਸਿੱਖਾਂ ਖਿਲਾਫ ਨਫ਼ਰਤ ਫੈਲਾਈ ਫਿਰਦੇ ਆ ਬਾਈ, ਇਹ ਵੀਡੀਓ ਸ਼ੇਅਰ ਕਰਿਓ ਸਾਡੇ ਹਿੰਦੂ ਭਾਈਆਂ ਨੂੰ ਕਿ ਅਸੀਂ ਕਿਸੇ ਦੇ ਵੈਰੀ ਥੋੜੀ ਆ। ਜਿੰਨਾ ਤੁਹਾਨੂੰ ਇਹ ਹਾਸ ਲੱਖਾਂ ਦੀ ਬਈ ਚੋਰੀ ਹੋ ਗਈ, ਸਕੰਜਾ ਜਮਾ ਨਾ ਕੱਸਦੀ ਆ। ਕਿੰਨੀ ਸਾਊ ਕੁੜੀ ਹੋਊਗੀ, ਦੁੱਖ ਵੀ ਹੱਸ ਕੇ ਦੱਸਦੀ ਆ। ਸ਼ੇਅਰ ਕਰਿਓ ਐਂਡਲੀ ਗੱਲ ਤੇ ਕਮੈਂਟਾਂ 'ਚ ਕਰਕੇ ਟੈਗ ਆ। ਇੱਥੇ ਕਈ ਧੀਆਂ ਨੂੰ ਇਨਸਾਫ ਨਹੀਂ ਮਿਲਿਆ, ਤੁਹਾਡਾ ਤੇ ਫਿਰ ਬੈਗ ਆ।
ਇਹਨਾਂ ਅੱਖਾਂ ਨੇ ਵਿਖਾਇਆ
ਕਿ ਕੀ ਟੈਂਪੂ ਕੀ ਡੱਲੇ ਜੱਟੀਏ, ਖੁੱਡਾਂ ਦੇ ਵਿੱਚ ਨੱਪਦੇ ਰਾਂਗੇ। ਫਿਕਰ ਨਾ ਕਰ, ਰੁਕਦੇ ਨਹੀਂ, ਨਿੱਤ ਨਵੇਂ ਸੱਪ ਕੱਢਦੇ ਰਵਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਹੀ ਵਧੀਆ ਆਈਡੀ ਤੁਹਾਡੇ ਵਾਸਤੇ ਲੈ ਕੇ ਆਏ ਆ, ਮਾਝਾ ਟੌਕਸਿਕ, ਜਾਨ ਪਾਉਣ ਵਾਲਾ ਪੇਜ ਆ, ਸਾਰੇ ਭਰਾ ਬਾਤੋਂ।
ਲਈ ਐਂਡ ਸੁਰੇਸ਼ ਬਾਈ ਦੀ ਬਾਲੇ ਹੀ ਓਕੇ ਸੋਈ ਆ ਬਾਈ, ਬਾਹਲਾ ਮਜ਼ਾ ਆਇਆ ਮੈਚ ਦਾ, ਜਿਹੜੀ ਪਿਆਰੀ ਜੀ ਨੋਕ ਝੋਕ ਹੋਈ ਆ। ਬਾਕੀ ਆ ਬਾਈ ਪੇਜ ਵਾਲਾ ਜੋ ਬਾਹਲੀ ਟਾਪ ਲਵਾਉਂਦੇ ਆ, ਨੈਟ ਤੇ ਮਾੜਾ ਪਾਉਣ ਵਾਲੇ ਨੂੰ ਪਿਆਰ ਨਾਲ ਸਮਝਾਉਂਦੇ ਆ। ਬਾਕੀ ਜੇ ਇਹਨੂੰ ਫੋਲੋ ਨਾ ਕੀਤਾ ਫੇਰ ਘਾਟਾ ਹੀ ਐ।
ਕੋਮਲ ਕੌਰ ਦਾ ਤਾਂ ਇੰਸਟਾਗ੍ਰਾਮ ਤੇ ਚਾਰ ਲੱਖ ਫੋਲੋਅਰ ਆ ਬਾਈ ਜੀ, ਐਵੇਂ ਮਾੜੀ ਮੋਟੀ ਚੀਜ਼ ਥੋੜੀ ਆ। ਉਹ ਗੱਲ ਵੱਖਰੀ ਆ ਕਿ ਸੰਸਕਾਰ ਤੇ ਸਿਰਫ ਜਾਣੇ ਤਿੰਨ ਹੀ ਰਹਿ ਗਏ, ਭੈਣ ਭਾਈ ਤੇ ਮਾਂ। ਬਾਕੀ ਕਹਿੰਦੇ ਲੋਕ ਜਿਹੜੇ ਠਰਕ ਭੋਰਨ ਲਈ ਇਹਦੇ ਅਕਾਊਂਟ ਤੇ ਆਉਂਦੇ ਸੀ, ਸੰਸਕਾਰ ਤੇ ਕੋਈ ਨਹੀਂ ਆਇਆ। ਸੰਸਕਾਰ
ਸਵੇਰ ਦੀ ਚੱਲਣ ਦੀ ਖਬਰ ਇਹਦੀ ਵੀ ਬਠਿੰਡੇ ਯੂਨੀਵਰਸਿਟੀ ਦੇ ਲਾਗੇ ਡੈੱਡ ਬੋਡੀ ਮਿਲੀ ਆ ਇਹਦੀ। ਕੁਝ ਕਹਿੰਦੇ ਆ ਚੰਗਾ ਹੋਇਆ, ਨੈਟ ਤੇ ਗੰਦ ਬੜਾ ਪਾਉਂਦੀ ਸੀ। ਬਾਕੀ ਨਿਊਜ਼ ਚੈਨਲਾਂ ਵੱਲੋਂ ਇਹ ਦੱਸਿਆ ਜਾਣ ਡਿਆ ਵੀ ਪ੍ਰਮੋਸ਼ਨ ਕਰਨ ਗਈ ਸੀ ਘਰੋਂ। ਬਾਕੀ ਰੱਬ ਜਾਣਦਾ ਕੀ ਹੋਇਆ ਕੀ ਨਹੀਂ ਹੋਇਆ। ਕਿ ਤੁਸੀਂ ਦੱਸਿਓ ਕਿਵੇਂ ਵੇਖਦੇ ਹੋ?
ਕੋਈ ਐਸੀ ਕਿਰਪਾ ਕਰ ਰੱਬਾ, ਇਹ ਖੁਸ਼ੀਆਂ ਦੀ ਸੰਗਰਾਂਦ ਹੋਵੇ।
ਹਿੰਦੂ ਸਿੱਖ ਸਭ ਇੱਕ ਆ ਬਾਈ, ਅਸੀਂ ਤਾਂ ਆਪ ਸ਼ੁਕਰ ਕਰਦੇ ਆ ਤੁਸੀਂ ਬਚ ਗਏ। ਬਾਕੀ ਬਾਣੀ ਵਿੱਚ ਲਿਖਿਆ, ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਤੇ ਜਿਹੜੇ ਸਾਡੇ ਸਿੱਖਾਂ ਖਿਲਾਫ ਨਫ਼ਰਤ ਫੈਲਾਈ ਫਿਰਦੇ ਆ ਬਾਈ, ਇਹ ਵੀਡੀਓ ਸ਼ੇਅਰ ਕਰਿਓ ਸਾਡੇ ਹਿੰਦੂ ਭਾਈਆਂ ਨੂੰ ਕਿ ਅਸੀਂ ਕਿਸੇ ਦੇ ਵੈਰੀ ਥੋੜੀ ਆ। ਜਿੰਨਾ ਤੁਹਾਨੂੰ ਇਹ ਹਾਸ ਲੱਖਾਂ ਦੀ ਬਈ ਚੋਰੀ ਹੋ ਗਈ, ਸਕੰਜਾ ਜਮਾ ਨਾ ਕੱਸਦੀ ਆ। ਕਿੰਨੀ ਸਾਊ ਕੁੜੀ ਹੋਊਗੀ, ਦੁੱਖ ਵੀ ਹੱਸ ਕੇ ਦੱਸਦੀ ਆ। ਸ਼ੇਅਰ ਕਰਿਓ ਐਂਡਲੀ ਗੱਲ ਤੇ ਕਮੈਂਟਾਂ 'ਚ ਕਰਕੇ ਟੈਗ ਆ। ਇੱਥੇ ਕਈ ਧੀਆਂ ਨੂੰ ਇਨਸਾਫ ਨਹੀਂ ਮਿਲਿਆ, ਤੁਹਾਡਾ ਤੇ ਫਿਰ ਬੈਗ ਆ।
ਇਹਨਾਂ ਅੱਖਾਂ ਨੇ ਵਿਖਾਇਆ
ਕਿ ਕੀ ਟੈਂਪੂ ਕੀ ਡੱਲੇ ਜੱਟੀਏ, ਖੁੱਡਾਂ ਦੇ ਵਿੱਚ ਨੱਪਦੇ ਰਾਂਗੇ। ਫਿਕਰ ਨਾ ਕਰ, ਰੁਕਦੇ ਨਹੀਂ, ਨਿੱਤ ਨਵੇਂ ਸੱਪ ਕੱਢਦੇ ਰਵਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਹੀ ਵਧੀਆ ਆਈਡੀ ਤੁਹਾਡੇ ਵਾਸਤੇ ਲੈ ਕੇ ਆਏ ਆ, ਮਾਝਾ ਟੌਕਸਿਕ, ਜਾਨ ਪਾਉਣ ਵਾਲਾ ਪੇਜ ਆ, ਸਾਰੇ ਭਰਾ ਬਾਤੋਂ।
ਲਈ ਐਂਡ ਸੁਰੇਸ਼ ਬਾਈ ਦੀ ਬਾਲੇ ਹੀ ਓਕੇ ਸੋਈ ਆ ਬਾਈ, ਬਾਹਲਾ ਮਜ਼ਾ ਆਇਆ ਮੈਚ ਦਾ, ਜਿਹੜੀ ਪਿਆਰੀ ਜੀ ਨੋਕ ਝੋਕ ਹੋਈ ਆ। ਬਾਕੀ ਆ ਬਾਈ ਪੇਜ ਵਾਲਾ ਜੋ ਬਾਹਲੀ ਟਾਪ ਲਵਾਉਂਦੇ ਆ, ਨੈਟ ਤੇ ਮਾੜਾ ਪਾਉਣ ਵਾਲੇ ਨੂੰ ਪਿਆਰ ਨਾਲ ਸਮਝਾਉਂਦੇ ਆ। ਬਾਕੀ ਜੇ ਇਹਨੂੰ ਫੋਲੋ ਨਾ ਕੀਤਾ ਫੇਰ ਘਾਟਾ ਹੀ ਐ।
ਕੋਮਲ ਕੌਰ ਦਾ ਤਾਂ ਇੰਸਟਾਗ੍ਰਾਮ ਤੇ ਚਾਰ ਲੱਖ ਫੋਲੋਅਰ ਆ ਬਾਈ ਜੀ, ਐਵੇਂ ਮਾੜੀ ਮੋਟੀ ਚੀਜ਼ ਥੋੜੀ ਆ। ਉਹ ਗੱਲ ਵੱਖਰੀ ਆ ਕਿ ਸੰਸਕਾਰ ਤੇ ਸਿਰਫ ਜਾਣੇ ਤਿੰਨ ਹੀ ਰਹਿ ਗਏ, ਭੈਣ ਭਾਈ ਤੇ ਮਾਂ। ਬਾਕੀ ਕਹਿੰਦੇ ਲੋਕ ਜਿਹੜੇ ਠਰਕ ਭੋਰਨ ਲਈ ਇਹਦੇ ਅਕਾਊਂਟ ਤੇ ਆਉਂਦੇ ਸੀ, ਸੰਸਕਾਰ ਤੇ ਕੋਈ ਨਹੀਂ ਆਇਆ। ਸੰਸਕਾਰ।
ਸਵੇਰ ਦੀ ਚੱਲਣ ਦੀ ਖਬਰ ਇਹਦੀ ਵੀ ਬਠਿੰਡੇ ਯੂਨੀਵਰਸਿਟੀ ਦੇ ਲਾਗੇ ਡੈੱਡ ਬੋਡੀ ਮਿਲੀ ਆ ਇਹਦੀ। ਕੁਝ ਕਹਿੰਦੇ ਆ ਚੰਗਾ ਹੋਇਆ, ਨੈਟ ਤੇ ਗੰਦ ਬੜਾ ਪਾਉਂਦੀ ਸੀ। ਬਾਕੀ ਨਿਊਜ਼ ਚੈਨਲਾਂ ਵੱਲੋਂ ਇਹ ਦੱਸਿਆ ਜਾਣ ਡਿਆ ਵੀ ਪ੍ਰਮੋਸ਼ਨ ਕਰਨ ਗਈ ਸੀ ਘਰੋਂ। ਬਾਕੀ ਰੱਬ ਜਾਣਦਾ ਕੀ ਹੋਇਆ ਕੀ ਨਹੀਂ ਹੋਇਆ। ਕਿ ਤੁਸੀਂ ਦੱਸਿਓ ਕਿਵੇਂ ਵੇਖਦੇ ਹੋ?
ਕੋਈ ਐਸੀ ਕਿਰਪਾ ਕਰ ਰੱਬਾ, ਇਹ ਖੁਸ਼ੀਆਂ ਦੀ ਸੰਗਰਾਂਦ ਹੋਵੇ।